ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਪਾਸੇ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਬਸ ਬਾਬੇ ਦੀ ਕਿਰਪਾ ਜੇ, ਚੜ੍ਹਦੀ ਕਲਾ।
ਵਧੀਆ ਵੀਰੇ, ਨਾਂ ਦੱਸਿਓ।
ਨਾਂ ਜੀ ਆਪਣਾ ਅਮਨਦੀਪ ਸਿੰਘ ਫੌਜੀ, ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ ਬਿਆਸੀ ਅੱਠ ਨੱਬੇ ਬਹੱਤਰ ਚਾਰ ਪੈਂਹਠ।
ਠੀਕ ਹੈ। ਤਾਂ ਵੀਰੇ ਸੂਈਆਂ ਸਵਾਈਆਂ ਕੁਝ ਗੱਬਣਾ ਝੋਟੀਆਂ?
ਦੋ ਗੱਬਣਾ ਝੋਟੀਆਂ ਜੇ, ਸੂਆ ਦੂਜਾ ਦੂਜਾ ਹੋਊਗਾ ਤੇ ਤਿੰਨ ਸੂਈਆਂ ਜੇ, ਦੂਜੇ ਦੂਜੇ ਸੂਏ, ਇੱਕ ਪਹਿਲੇ, ਦੂਜੇ ਉਹ ਦੂਜੇ ਜੇ।
ਹਾਂਜੀ ਹਾਂਜੀ। ਕੱਦ ਕਾਠ ਵਾਲੀਆਂ ਝੋਟੀਆਂ ਨੇ ਵੀਰਿਓ, ਤਾਂ ਵੀਡੀਓ ਐਂਡ ਤੇ ਜ਼ਰੂਰ ਵੇਖਿਓ, ਰੇਟ ਵੀ ਜਾਇਜ਼ ਹੋਊਗਾ। ਤਾਂ ਪਹਿਲੇ ਨੰਬਰ ਤੇ ਵੀਰੇ ਝੋਟੀ ਇਹਦੇ ਬਾਰੇ ਦੱਸਿਓ।
ਸੂਆ ਦੂਜਾ ਜੇ ਤੇ ਸੂਣ ਦੇ ਦਿਨ ਇਹ ਕਰਦੀ ਜੀ ਅੱਠ ਦਾ ਜੇ ਦਸ ਦਾ ਜੇ।
ਹਾਂਜੀ, ਦੱਸ ਲੈ ਜੀ, ਠੀਕ ਹੈ ਜੀ।
ਠੀਕ ਜੇ, ਸੂਆ ਦੂਜਾ ਜੇ।
ਸਫਾਈਆਂ ਬਹੁਤ ਨੇ ਲੇਵੇ ਦੀਆਂ, ਕੱਦ ਕਾਠ ਵਾਲੀ ਹੈ ਜੀ।
ਹਾਂਜੀ, ਠੰਡੀ ਠੰਡੀ ਕੋਈ ਚੱਕਰ ਨਹੀਂ ਇਹੋ ਜਿਹਾ। ਹਾਂਜੀ ਹਾਂਜੀ।
ਠੀਕ ਆ, ਖੋਲੋ ਵੀਰ ਜੀ। ਕਿੰਨੇ ਦਿਨ ਬਾਕੀ ਨੇ?
ਦਿਨ ਹਫ਼ਤਾ ਲੈ ਜਾਣਾ ਮੈਂ।
ਇੱਕ ਹਫ਼ਤਾ ਲੈ ਜੂ ਹਨਾ? ਬਿਲਕੁਲ ਬਿਲਕੁਲ। ਵੇਖੋ ਵੀਰੇ ਇੱਕ ਹਫ਼ਤਾ ਬਾਕੀ ਆ, ਤਾਂ ਪਲੀ ਜੁੜੀ ਬਹੁਤ ਆ ਝੋਟੀ। ਫੇਸ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ, ਤਾਂ ਤੋਰਾ ਚੈੱਕ ਕਰ ਲਓ।
ਵੱਡੀ ਝੋਟੀ।
ਵੱਡੀ ਝੋਟੀ ਆ ਵੀਰਿਓ, ਪਲੀ ਜੁੜੀ ਫੁੱਲ ਆ, ਲੇਵੇ ਦੀਆਂ ਸਫਾਈਆਂ ਚੈੱਕ ਕਰੋ, ਸੋਹਣੀ ਝੋਟੀ ਆ ਜੀ। ਵੇਖੋ ਵੀਰਿਓ ਚਮਕ ਚੈੱਕ ਕਰੋ ਝੋਟੀ ਦੀ, ਕਿਆ ਬਾਤ ਹੈ ਜੀ। ਲੇਵੇ ਦੀਆਂ ਫੁੱਲ ਸਫਾਈਆਂ, ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਝੋਟੀ ਆ ਵੀਰਿਓ। ਲੇਵਾ ਬਹੁਤ ਸਾਫ਼ ਲੱਗਿਆ, ਤਾਂ ਪਲੀ ਬਹੁਤ ਆ ਵੀਰਿਓ। ਇੱਕ ਹਫ਼ਤਾ ਬਾਕੀ ਆ, ਦੁੱਧ ਚੰਗਾ ਭਰ ਜੂ। ਵੱਡੀ ਝੋਟੀ ਆ ਬਾਕੀ ਵੀਰੋ, ਨਿੱਕੇ ਕੱਦ ਦੀ ਨਾ ਮੰਨ ਕੇ ਚੱਲਿਓ ਇਹਨੂੰ, ਵੱਡੀ ਝੋਟੀ ਆ।
ਖੇਡੀਆਂ ਪੂਰੀਆਂ ਨੇ।
ਠੀਕ ਆ ਜੀ। ਵੀਰ ਜੀ ਇਹਦਾ ਮੁੱਲ ਜੀ?
ਮੁੱਲ ਕੁਲਿੰਦਰ ਨੱਬੇ ਲੈ ਲਈਏ।
ਨੱਬੇ ਦੀ?
ਹੈਂ,
ਠੀਕ ਹੈ, ਵੱਡੀ ਝੋਟੀ ਆ, ਕਰ ਦਿਓ ਛੋਟ ਛਾੜ ਵਿੱਚੋਂ।
ਪਚਾਸੀ ਦੇ ਦਈਏ।
ਕਿਆ ਬਾਤ ਹੈ ਜੀ। ਦੋ ਹਜ਼ਾਰ ਛੱਡ ਦਿਓ, ਤਿਰਾਸੀ ਦੀ, ਅੱਸੀ ਦੀ।
ਅੱਸੀ ਹਜ਼ਾਰ ਝੋਟੀ ਦੇ ਦਿਆਂਗੇ। ਹਾਂਜੀ
ਤਾਂ ਵੇਖੋ ਵੀਰੇ ਵੱਡੀ ਝੋਟੀ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ, ਤਾਂ ਭਲੀ ਜੁੜੀ ਆ, ਪਿੱਠ ਪੁੱਠ ਚੈੱਕ ਕਰੋ ਵੀਰੇ ਇਹਦੀ, ਦੁੱਧ ਵਾਲੀ ਝੋਟੀ ਆ ਜੀ। ਲੇਵਾ ਵੀ ਬਹੁਤ ਸਾਫ ਆ। ਖਾਣਾ ਵੀਰ ਜੀ ਨੇ ਕਿਹਾ ਅੱਸੀ ਹਜ਼ਾਰ ਦੀ ਦੇ ਦਾਂਗੇ, ਬਾਕੀ ਫੋਨ ਵੀਰੇ ਤੁਸੀਂ ਜ਼ਰੂਰ ਲਾ ਲਿਓ ਜੀ। ਠੀਕ ਹੈ ਜੀ। ਦੂਜੇ ਨੰਬਰ ਤੇ ਆ ਗਈ ਜੀ ਮੈਂ।
ਹਾਂਜੀ। ਸੂਆ ਵੀ ਦੂਜਾ ਜੇ ਤੇ ਇੱਥੇ ਦੁੱਧ ਹੈਗਾ ਜੀ, ਇਸ ਟਾਈਮ ਸੂਈ ਆ ਤੇ ਦੁੱਧ ਨੌ ਕਿਲੋ ਹੋਊਗਾ।
ਠੀਕ ਹੈ ਜੀ, ਨੌ ਕਿਲੋ। ਤਾਂ ਵੇਖੋ ਵੀਰੇ ਬਾਕੀ ਇਹ ਬੇਨਤੀ ਹੈ ਕਿ ਅੱਗੇ ਵੀਰੇ ਦੀ ਵੀਡੀਓ ਅਪਲੋਡ ਕੀਤੀਆਂ, ਜੋ ਦੱਸਿਆ ਨਿਕਲਦਾ ਉਹੀ ਆ, ਉਹੀ ਮੰਨ ਕੇ ਚੱਲਿਓ।
ਕੱਟੀ ਮਗਰ ਜੀ।
ਬਾਕੀ ਤੁਸੀਂ ਚੱਲ ਕੇ ਦੂਰੋਂ ਆਉਂਦੇ ਹੋ, ਤੁਸੀਂ ਮੁੜ ਕੇ ਨਹੀਂ ਜਾਂਦੇ, ਕਿਉਂਕਿ ਜੋ ਦਿਖਾਇਆ ਜਾਊ ਉਹੀ ਨਿਕਲੂ ਵੀਰੇ।
ਹਾਂਜੀ,
ਤਾਂ ਇਹ ਕੱਟੀ ਆ ਮਗਰੇ ਦੇ ਜੀ, ਸੂਈ ਆ, ਦੁੱਧ ਨੌ ਲੀਟਰ।
ਕੱਟੀ ਵੀਰੇ ਮਗਰ ਆ। ਹਾਂਜੀ, ਨੌ ਨੌ ਲੀਟਰ ਵਧੀਆ।
ਤਾਂ ਵੇਖੋ ਵੀਰੇ ਲੇਵੇ ਦੀ ਕੁਆਲਿਟੀ ਚੈੱਕ ਕਰੋ, ਥਣ ਵਿਥ ਵਿਥ ਤੇ ਸਫਾਈਆਂ ਬੜੀਆਂ ਵੀਰੇ ਲੇਵੇ ਦੀਆਂ।
ਥਾਂ ਥਾਂ ਦਿਖਾ ਐ ਪੂਰੇ ਕਿੱਡੇ ਕੱਡੇ ਪਏ ਜੇ।
ਬਿਲਕੁਲ ਖੋਲੋ ਵੀਰ ਜੀ, ਪਲੀ ਜੁੜੀ ਬਹੁਤ ਆ। ਤਾਂ ਮਗਰ ਵੀ ਇਹਦੇ ਕੱਟੀ ਆ ਗਈ ਵੀਰੇ। ਕੱਟੀ ਕਿਹੜੀ ਹੈ ਜੀ? ਉਹ ਬੈਠੀ ਹੈ ਜੀ, ਠੀਕ ਖੜੀ ਹੈ ਜੀ, ਠੀਕ ਹੈ।
ਉਹ ਵੇਖ ਖੜੀ ਹੈ ਜੀ।
ਠੀਕ ਹੈ ਜੀ, ਉਹ ਆ ਗਈ ਵੀਰੇ, ਬੱਚਾ ਆ ਗਿਆ।
ਇਹਨੂੰ ਅੱਠ ਦਿਨ ਹੋ ਗਏ।
ਠੀਕ ਹੈ ਜੀ, ਤੋਰ ਵੀਰ। ਤਾਂ ਵੇਖੋ ਵੀਰੇ, ਸੂਈ ਸਵਾਈ ਝੋਟੀ ਆ। ਲੇਵੇ ਲੇਵਾ ਚੈੱਕ ਕਰੋ, ਥਣ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ। ਸੋਹਣਾ ਲੇਵਾ ਲੱਗਿਆ ਵੀਰੇ, ਥਣ ਬੜਾ ਸਪੈਸ਼ਲ ਲੱਗਿਆ। ਤਾਂ ਹੈ ਪਤਲੇ ਚੰਮ ਦੀ ਵੀਰਿਓ। ਤੋਰ ਦਿਓ ਜੀ, ਤੋਰ ਦਿਓ, ਘੁਮਾ ਲਓ ਜੀ, ਘੁਮਾ ਲਓ ਵੀਰੇ। ਇਹਦਾ ਮੁੱਲ?
ਨਾ ਨੱਬੇ, ਨਾ ਅੱਸੀ, ਨਾ ਪਝੱਤਰ, ਬਹੱਤਰ ਦੀ ਦੇ ਦਈਏ।
ਹਾਂਜੀ ਹਾਂਜੀ, <laughs> ਕਿਆ ਬਾਤ ਹੈ ਜੀ।
ਦੱਸੋ।
ਨਹੀਂ, ਰੇਟ ਬਹੁਤ ਸੋਹਣਾ ਦਾ, ਵਪਾਰੀ ਵੀਰ ਖਰੀਦ ਕਰਦੇ ਆ ਤੁਹਾਡੇ ਕੋਲੇ ਹਨਾ, ਤਾਂ ਜਾਇਜ਼ ਹੈ ਜੀ।
ਹਾਂਜੀ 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 ਬਿਲਕੁਲ ਜੀ।
ਬਹੱਤਰ ਦੀ ਦੋ ਛੱਡ ਦਿਓ, ਸੱਤਰ ਪੂਰਾ।
ਹਾਂਜੀ, ਸੱਤਰ ਇੱਕ ਇੱਕ ਛੱਡ ਦਾਂਗੇ, ਇੱਕ ਹੋ ਛੱਡ ਦਾਂਗੇ।
ਇੱਕ ਹੋਰ ਸੱਤਰ ਚੋਂ ਇੱਥੇ ਰੱਖੋ। ਜਾਇਜ਼ ਰੇਟ ਆ ਵੀਰੇ, ਮੰਨਣ ਯੋਗ ਆ, ਜਾਇਜ਼ ਰੇਟ ਆ।
ਹਾਂਜੀ ਹਾਂਜੀ
ਹਾਂ ਵੀਰੇ, ਅਗਲੇ ਬੰਨੇ ਆ ਗਈ ਮੈਂ।
ਹਾਂਜੀ।
ਇਹ ਵੀ ਸੂਈ ਹੈ ਜੀ?
ਆ ਵੀ ਸੂਈ ਜੇ ਤੇ ਸੂਆ ਜੇ ਦੂਜਾ ਜੇ, ਕੱਟੀ ਇਹਦੇ ਮਗਰੀ ਜੇ।
ਹਾਂਜੀ। ਦੂਜਾ ਕੱਟੀ ਆ ਗਈ, ਨੌ ਲੀਟਰ ਆ ਇੱਧਰ।
ਹਾਂ, ਦੁੱਧ ਇਹਦੇ ਨੌ ਕਿਲੋ ਜੇ। ਹਾਂਜੀ,
ਠੀਕ ਹੈ ਨਾ, ਬਿਲਕੁਲ ਬਿਲਕੁਲ। ਵੱਡੀ ਮੈਂ ਵੀਰੇ, ਉਹ ਇਹ ਭਾਰੇ ਪੱਲੇ ਜਾ, ਦੁੱਧ ਨੌ ਲੀਟਰ ਵੀਰ ਜੀ ਨੇ ਦੱਸਿਆ। ਤਾਂ ਥਣ ਵੀ ਪਿਆਰਾ ਲੱਗਿਆ। ਇਹਦੇ ਮਗਰ ਵੀ ਕੱਟੀ ਹੈ ਜੀ?
ਆ ਕੱਟੀ ਇਹਦੇ ਮਗਰ।
ਠੀਕ, ਖੋਲੋ ਵੀਰ ਜੀ। ਇਹਦੀ ਕੱਟੀ ਉਹ ਹੋਣੀ ਆ ਬੈਠੀ ਜਿਹੜੀ।
ਹਾਂ, ਬੈਠੀ ਜੀ।
ਠੀਕ ਆ, ਉਹ ਕੱਟੀ ਹੈ ਵੀਰੇ।
ਨਹੀਂ, ਆਈ ਇੱਧਰ ਜੀ।
ਇਹ ਇੱਧਰ ਆ ਕੱਟੀ ਆ।
ਇਹਨੂੰ ਦਸ ਤੋਂ ਬਾਰਾਂ ਹੋ ਗਏ।
ਆ ਦਸ ਬਾਰਾਂ ਦਿਨ ਵੱਧ ਹੋ ਗਏ ਹਨਾ।
ਹਾਂਜੀ,
ਚਲੋ ਬਾਕੀ ਕੱਟੀ ਆ ਮਗਰ ਵੀਰੇ, ਪਲੀ ਪਲਾਸੀ ਆ, ਸੋਹਣੀ ਕੱਟੀ ਆ। ਤਾਂ ਦੁੱਧ ਗਾੜੀ ਤੁਹਾਡੀ ਸੇਵਾ ਦਾ। ਤਾਂ ਸੋਹਣੀ ਝੋਟੀ ਆ ਵੇ, ਥੋੜਾ ਜਿਹਾ ਸਿੰਗ ਖੁੱਲਾ, ਬਾਕੀ ਪਲੀ ਜੁੜੀ, ਥਣ ਬੜਾ ਪਿਆਰਾ ਲੱਗਿਆ, ਲੇਵਾ ਵੀ ਸੋਹਣਾ ਲੱਗਿਆ। ਤਾਂ ਮਗਰ ਵੀ ਵੀਰੋ ਕੱਟੀ ਆ ਗਈ ਆ ਤੇ ਬਾਰਾਂ ਦਿਨ ਦੇ ਕਰੀਬ ਸੂਈ ਆ। ਥਣ ਵੇਖੋ, ਕਿਆ ਬਾਤ ਆ ਜੀ, ਬਹੁਤ ਸੋਹਣੀ ਝੋਟੀ ਹੈ। ਲਿਆਓ ਵੀਰ ਜੀ। ਵੀਰ ਜੀ, ਇਹਦਾ ਮੁੱਲ?
ਮੁੱਲ ਇਹਦਾ ਹੈਗਾ ਜੇ ਨਾ ਪਚਾਸੀ ਨਾ ਅੱਸੀ,
ਹਾਂਜੀ,
ਪਝੱਤਰ ਹਜ਼ਾਰ ਦੇ ਦਈਏ,
ਠੀਕ ਆ, ਇੱਕੋ ਜਿਹਾ ਕਰ ਦਈਏ ਮੈਂ ਤਾਂ ਨਾ। ਸੋਹਣੀਆਂ ਝੋਟੀਆਂ ਨੇ, ਚੱਲਿਆ ਜੂ ਕੋਈ ਵੀਰੇ ਦੁੱਧ ਵਾਲੀਆਂ।
ਸੱਤਰ ਦੇ ਦਈਏ,
ਇਹ ਕਿਆ ਬਾਤ ਹੈ ਜੀ। ਇੱਕ ਹਜ਼ਾਰ ਇਹਦਾ
ਜਾਂ ਬਰਾਬਰ ਸੇਮ ਦੋਨੇ ਝੋਟੀਆਂ, ਹਜ਼ਾਰ ਛੱਡ ਦਾਂਗੇ, ਚਲੋ ਹਜ਼ਾਰ ਛੱਡ ਦਾਂਗੇ।
ਦੋਵੇਂ ਝੋਟੀਆਂ ਹਜ਼ਾਰ ਚੋਂ ਹਜ਼ਾਰ ਹਜ਼ਾਰ ਛੱਡ ਦਾਂਗੇ ਸੱਤਰ ਚੋਂ ਹਨਾ।
ਹਾਂਜੀ ਹਾਂਜੀ
ਤਾਂ ਵੇਖੋ ਵੀਰਿਓ, ਸੋਹਣੀਆਂ ਨੇ, ਪਲੀਆਂ ਪਲੋਸੀਆਂ ਨੇ, ਕੱਟੀਆਂ ਮਗਰ ਨੇ ਤੇ ਸੂਈਆਂ ਸੂਈਆਂ। ਹਾਂ ਵੀਰੇ, ਅਗਲੇ ਬੰਨੇ ਆ ਗਈ ਝੋਟੀ।
ਹਾਂਜੀ।
ਇਹ ਸੂਈ ਹੈ ਗੱਭਣ ਆ ਜੀ?
ਸੂਆ ਪਹਿਲਾ ਜੇ, ਸੂਈ ਜੇ, ਕੱਟਾ ਮਗਰ ਜੇ।
ਅੱਛਾ ਜੀ, ਕੱਟਾ ਮਗਰ ਆ।
ਸੂਈ ਨੂੰ ਸੱਤ ਤੋਂ ਅੱਠ ਦਿਨ ਹੋਏ ਜੇ।
ਸੱਤ ਅੱਠ ਦੇ
ਹਾਂਜੀ, ਤੇ ਇਸ ਤਰ੍ਹਾਂ ਦੁੱਧ ਹੈਗਾ ਜੇ ਸੱਤ ਅੱਠ ਕਿਲੋ।
ਨੌ ਕਾਲਾ ਥਣ ਆ ਗਿਆ, ਸੋਹਣੀ ਆ।
ਹਾਂ, ਸਾਨੂੰ ਨੌ ਕੋਲਾ ਜੇ, ਥੋੜੀ ਸੀਲ ਜੇ।
ਖੁੱਲ ਵੀਰੇ। ਤਾਂ ਹੈ ਵੀ ਪਲੀ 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 ਪੁਲੀ ਬਹੁਤ ਆ।
ਹਾਂਜੀ,
ਵੇਖੋ ਵੀਰੇ, ਝੋਟੀ ਚੈੱਕ ਕਰ ਲਓ, ਪਹਿਲਾ ਸੂਆ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਝੋਟੀ ਆ ਜੀ। ਜਾਂਦੇ ਵੀਰੇ, ਜਾਂਦੇ ਹੋ ਜੀ, ਜਾਂਦੇ ਜੀ। ਨੋਕ ਵਾਲਾ ਥਣ, ਪਲੀ ਫੁੱਲ ਆ ਵੀਰੇ, ਕੱਟਾ ਮਗਰ ਆ ਗਿਆ ਇਹਦੇ। ਥਣ ਮੈਨੂੰ ਵੀ ਬੜਾ ਪਿਆਰਾ ਲੱਗਿਆ ਜੀ। ਕਮਾ ਲਓ ਜੀ, ਸੋਹਣੀ ਬਹੁਤ ਆ ਵੀਰੇ, ਫੇਸ ਤੋਂ ਲੈ ਕੇ ਪਲੀ ਜੁੜੀ ਆ, ਥਣ ਬੜਾ ਨੋਕ ਵਾਲਾ ਆ ਗਿਆ, ਚੰਗੀ ਝੋਟੀ ਆ ਜੀ, ਰਾਜੀ ਆ, ਕੱਦ ਕਾਠ ਵਾਲੀ ਆ।
ਤਾਂ ਤਾਂ ਵੀ ਨਿਕਲਾ।
ਵੀਰ ਜੀ
ਹਾਂਜੀ ਹਾਂਜੀ,
ਇਹਦਾ ਮੁੱਲ
ਲੈ ਅੱਸੀ ਹਜ਼ਾਰ,
ਕਰ ਦਿਓ ਮਾਨਤਾ ਚੋਂ।
ਸੱਤਰ, ਸੱਠ, ਪਚਵੰਜਾ, ਬਵੰਜਾ ਹਜ਼ਾਰ ਝੋਟੀ ਦੇ ਦਾਂਗੇ, ਬਵੰਜਾ ਹਜ਼ਾਰ ਦਵਾਂਗੇ।
ਇਹ ਬਵੰਜਾ ਦੀ? ਹਾਂ ਨਾ, ਕਿਆ ਬਾਤ ਹੈ ਜੀ, ਸਿਰਾ ਰੇਟ ਆ ਵੀਰੇ, ਚੈੱਕ ਕਰ ਲਓ ਇੱਕ ਵਾਰੀ, ਬਵੰਜਾ ਹਜ਼ਾਰ ਦੀ।
ਹਾਂ ਹਾਂ ਨਾ ਜੀ, ਬਵੰਜਾ ਦੀ।
ਚਵਾ ਚੂ ਵਧੀਆ ਵੀਰ ਜੀ?
ਹਾਂ, ਇੱਕ ਨੰਬਰ ਚਵਾ ਲੱਗਾ ਜੀ।
ਠੀਕ ਹੈ ਜੀ, ਨਹੀਂ ਬਹੁਤ ਜਾਇਜ਼ ਰੇਟ ਆ ਜੀ।
ਹਾਂਜੀ,
ਤਾਂ ਅਗਲੇ ਬੰਨੇ ਆ ਗਈ ਜੀ। ਇਹਦਾ ਜੀ ਸੂਈ ਹੈ ਜੀ?
ਇਹ ਸੂਣ ਵਾਲੀ ਜੀ, ਗੱਭਣ ਜੇ, ਦਿਨ ਪੰਜ ਚਾਰ ਖੜਦੀ ਜੀ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਇਹਦਾ ਸੂਆ ਦੂਜਾ ਏ, ਤੇ ਚੰਗੀ ਪਲੀ ਹੋਈ ਝੋਟੀ ਏ, ਠੰਡੀ ਸੀਲ
ਬੱਚਾ ਕੀ ਇਹਦਾ ਜੀ? ਬੱਚਾ ਕੀ ਆ ਗਿਆ?
ਗੱਭਣ ਹੈ।
ਗੱਬਣਾ। ਉਹ ਠੀਕ ਠੀਕ ਹੈ, ਠੀਕ ਹੈ, ਗੱਬਣਾ।
ਹਾਂ,
ਇਹ ਸੂਈ ਹੈਗੀ।
ਇਹ ਸੂਈ ਗੱਭਣ।
ਖੋਲੋ ਖੋਲੋ ਵੀਰ ਜੀ, ਖੋਲੋ, ਤੋਰਾ ਵਿਖਾਈਏ। ਵੇਖੋ ਵੀਰੇ, ਵੱਡੀ ਝੋਟੀ ਆ, ਕੱਦ ਕਾਠ ਵਾਲੀ ਗੱਬਣ ਆ ਗਈ ਆ। ਤੋਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ। ਦਿਨ ਹਫਤਾ ਲੈ ਜੂ ਜੀ?
ਨਹੀਂ, ਹੜੱਤਾ ਕਰਨਾ, ਪੰਜ ਚਾਰ ਦਿਨ ਖੜਨਾ।
ਪੰਜ ਚਾਰ ਦਿਨ। ਕੱਦ ਕਾਠ ਵਾਲੀ ਆ, ਸਿੰਗ ਦੀ ਕੁਆਲਿਟੀ ਤੇ ਫੇਸ ਕੁਆਲਿਟੀ ਚੈੱਕ ਕਰੋ ਵੀਰਿਓ। ਤਾਂ ਲੇਵਾ ਚੈੱਕ ਕਰ ਲਓ, ਕਿਆ ਬਾਤ ਆ, ਲੇਵਾ ਬੜਾ ਸ਼ਾਨਦਾਰ ਲੱਗਿਆ ਜੀ, ਐ ਸਫਾਈਆਂ 'ਚ ਪੂਰਾ ਤੇ ਖੁੱਲੇ ਥਣ ਭਾਂਡੇ ਦੀ ਮਾਲਕਾ। ਵੀਰ ਜੀ ਇਹਦਾ ਮੁੱਲ
ਦੇ ਦਈਏ ਪਚਾਸੀ ਦੀ,
ਕਰ ਦਿਓ ਛੋਟ ਛੱਪਾ।
ਅੱਸੀ ਦੇ ਦਈਏ,
ਦੋ ਛੱਡ ਦਿਓ, ਅਠੱਤਰ ਦੀ।
ਪਝੱਤਰ ਦੇ ਦਈਏ। ਚੱਲ ਫਿਰ ਚੁਹੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਕਿਆ ਬਾਤ, ਦੋ ਹੋਰ ਤਿਹੱਤਰ, ਚੁਹੱਤਰ ਦੀ।
ਹਾਂ, ਵੱਡੀ ਝੋਟੀ ਵੇਖ ਲਾ।
ਤਾਂ ਵੇਖੋ ਵੀਰੇ, ਚੁਹੱਤਰ ਹਜ਼ਾਰ ਦੀ ਹੋ ਜੀ, ਕੱਦ ਕਾਠ ਵਾਲੀ ਆ, ਵੱਡੀ ਝੋਟੀ ਆ ਵੀਰੇ, ਸਿੰਗ ਫੇਸ ਬਹੁਤ ਸੋਹਣਾ, ਲੇਵੇ ਦੀਆਂ ਸਫਾਈਆਂ। ਤਾਂ ਛੇ ਪੰਜ ਆ ਗਈਆਂ ਝੋਟੀਆਂ ਹਨਾ ਜੀ।
ਹਾਂਜੀ, ਪੰਜ ਆ ਗਏ।
ਤਾਂ ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਹੀ ਲਿਆ ਵੀਰ ਦਾ, ਬਿਲਕੁਲ ਨੋਰਮਲ ਰੇਟ ਆ, ਕੱਦ ਕਾਠ ਵਾਲੀਆਂ ਨੇ, ਪਲੀਆਂ ਨੇ, ਤਾਂ ਸੋਹਣੀਆਂ ਝੋਟੀਆਂ ਨੇ। ਫੋਨ ਵੀਰ ਨੂੰ ਜ਼ਰੂਰ ਕਰ ਲਿਓ, ਛੋਟ ਛੱਪਾ ਵੀ ਹੋ ਜੂ। ਬਾਕੀ ਇਹੋ ਬੇਨਤੀ ਆ ਵੀਰਾਂ ਨੂੰ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ ਜੀ। ਤਾਂ ਐਡਰੈਸ ਵੀਰ ਜੀ ਇੱਕ ਵਾਰੀ ਆਪਣਾ ਦੱਸ ਦਿਓ ਜੀ।
ਨਾਮ ਆਪਣਾ ਅਮਨ ਫੌਜੀ, ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਲਾਗੇ ਦੇ ਪਿੰਡ ਚੱਠਾ, ਸੀੜਾ, ਘਣੀਆਂ, ਧਿਆਨਪੁਰ।
ਹਾਂਜੀ। ਹਾਂ ਹਾਂਜੀ, ਠੀਕ ਹੈ, ਠੀਕ ਹੈ ਜੀ।
ਮੋਬਾਈਲ ਨੰਬਰ ਬਿਆਸੀ ਅੱਠ ਨੱਬੇ ਬਹੱਤਰ ਚਾਰ ਪੈਂਹਠ।
ਹਾਂਜੀ, ਠੀਕ ਹੈ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਹੱਸੇ ਵੀਰ ਜੀ, ਸਤਿ ਸ਼੍ਰੀ ਅਕਾਲ।